ਤੁਸੀਂ ਸੁਣ ਰਹੇ ਹੋ Punjabi Radio USA ਤੇ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਅੱਜ 23 ਮਈ ਹੈ। 23 ਮਈ 1699। 22 ਮਈ 1699 ਦੇ ਦਿਨ ਪੋਠੋਹਾਰ ਦੀ ਸੰਗਤ ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਅਨੰਦਪੁਰ ਸਾਹਿਬ ਆਈ ਤਾਂ ਰਾਹ ਦੇ ਵਿੱਚ ਨੂੰਹ ਪਿੰਡ ਦੇ ਰੰਗੜਾਂ ਨੇ ਲੁੱਟ ਲਈ। ਇਹਨਾਂ ਸਿੱਖਾਂ ਦੇ ਵਿੱਚੋਂ ਬਹੁਤ ਅਜੇ ਪੌਲੀਏ ਨਹੀਂ ਸਨ, ਇਸ ਕਰਕੇ ਉਹਨਾਂ ਦੇ ਕੋਲ ਕਿਰਪਾਨਾਂ ਨਹੀਂ ਸਨ। ਉਹਨਾਂ ਦੀ ਹਾਲਤ ਵੇਖ ਕੇ ਗੁਰੂ ਸਾਹਿਬ ਨੇ ਅਗਲੇ ਦਿਨ 23 ਮਈ ਨੂੰ ਸਾਹਿਬਜ਼ਾਦਾ ਅਜੀਤ ਸਿੰਘ ਅਤੇ ਭਾਈ ਉਦੇ ਸਿੰਘ ਦੀ ਅਗਵਾਈ ਦੇ ਵਿੱਚ 100 ਸਿੰਘਾਂ ਨੂੰ ਨੂੰਹ ਦੇ ਲੁਟੇਰਿਆਂ ਨੂੰ ਸਜ਼ਾ ਦੇਣ ਵਾਸਤੇ ਭੇਜਿਆ। ਇਸ ਜਥੇ ਨੇ ਨੂੰਹ ਦੇ ਵਿੱਚ ਜਾ ਕੇ ਲੁਟੇਰਿਆਂ ਦਾ ਆਗੂ ਕੈਰੋ ਰਾਮ ਰੰਗੜ ਫੜ ਕੇ ਅਨੰਦਪੁਰ ਲੈ ਆਂਦਾ। ਉਸ ਨੇ ਗੁਰੂ ਸਾਹਿਬ ਦੇ ਪੈਰ ਫੜ ਲਏ ਅਤੇ ਅੱਗੇ ਤੋਂ ਪਾਪ ਨਾ ਕਰਨ ਦਾ ਪ੍ਰਣ ਕੀਤਾ। ਇਸ ਤੇ ਗੁਰੂ ਸਾਹਿਬ ਨੇ ਸੰਗਤਾਂ ਦੇ ਕਹਿਣ ਤੇ ਉਸ ਨੂੰ ਮਾਫ ਕਰ ਦਿੱਤਾ। 23 ਮਈ 1924 ਕਰਤਾਰ ਸਿੰਘ ਬੇਦੀ ਗੁਰੂ ਨਾਨਕ ਸਾਹਿਬ ਦੇ ਛੋਟੇ ਪੁੱਤਰ ਦੀ ਕੁਲ ਦੇ ਵਿੱਚੋਂ ਸੀ। ਪਹਿਲੋਂ ਤਾਂ ਇਹਨਾਂ ਨੇ ਉਦਾਸੀ ਮਤ ਚਲਾਇਆ ਹੋਇਆ ਸੀ, ਪਰ ਗੁਰੂ ਗੋਬਿੰਦ ਸਿੰਘ ਸਾਹਿਬ ਵੇਲੇ ਇਹ ਸਿੱਖ ਬਣ ਗਏ। ਮਗਰੋਂ ਇਹਨਾਂ ਨੇ ਫੇਰ ਉਹੀ ਹਰਕਤਾਂ ਸ਼ੁਰੂ ਕਰ ਦਿੱਤੀਆਂ। ਇਹਨਾਂ ਦੇ ਵਿੱਚੋਂ ਖੇਮ ਸਿੰਘ ਬੇਦੀ ਤਾਂ ਸ਼ਰੇਆਮ ਇੱਕ ਫਿਰਕੂ ਧੜੇ ਦਾ ਹੱਥ ਠੋਕਾ ਬਣਿਆ ਹੋਇਆ ਸੀ। ਇਸੇ ਟੱਬਰ ਦੇ ਵਿੱਚੋਂ ਇੱਕ ਕਰਤਾਰ ਸਿੰਘ ਬੇਦੀ ਭਤੀਜਾ ਖੇਮ ਸਿੰਘ ਬੇਦੀ ਵੀ ਸੀ, ਜੋ ਗੁਰਦੁਆਰਿਆਂ ਤੇ ਕਾਬਜ਼ ਮਹੰਤਾਂ ਦਾ ਸਾਥ ਦਿੰਦਾ ਸੀ ਅਤੇ ਇਸ ਦੇ ਬਦਲੇ ਚੜਾਵੇ ਦੇ ਵਿੱਚੋਂ ਮਾਲ ਛਕਦਾ ਹੁੰਦਾ ਸੀ। ਮਹੰਤਾਂ ਦੇ ਵਿੱਚ ਨਨਕਾਣਾ ਸਾਹਿਬ ਦੇ ਮਹੰਤ ਨਰੈਣ ਦਾਸ ਨੇ ਕਰਤਾਰ ਸਿੰਘ ਬੇਦੀ ਦੀ ਮਦਦ ਦੇ ਨਾਲ ਮਹੰਤਾਂ, ਸਾਧੂਆਂ, ਬੇਦੀਆਂ ਦਾ ਇੱਕ ਇਕੱਠ 12 ਨਵੰਬਰ 1920 ਦੇ ਦਿਨ ਅਖਾੜਾ ਸੰਗਲਵਾਲਾ ਵਿਖੇ ਨੇੜੇ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਵਿੱਚ ਕੀਤਾ। ਮਹੰਤ ਗੋਬਿੰਦ ਦਾਸ ਦੀ ਪ੍ਰਧਾਨਗੀ ਹੇਠ 53 ਮਹੰਤ ਇਸ ਇਕੱਠ ਦੇ ਵਿੱਚ ਸ਼ਾਮਲ ਹੋਏ। ਇਸ ਦੇ ਵਿੱਚ ਫੈਸਲਾ ਕੀਤਾ ਗਿਆ ਕਿ ਅਕਾਲੀਆਂ ਦਾ ਟਾਕਰਾ ਜ਼ੋਰ-ਸ਼ੋਰ ਦੇ ਨਾਲ ਕੀਤਾ ਜਾਵੇ। ਮਹੰਤ ਨਰੈਣ ਦਾਸ ਨੇ ਬੇਦੀ ਕਰਤਾਰ ਸਿੰਘ ਦੇ ਨਾਲ ਰਲ ਕੇ 60,000 ਰੁਪਏ ਇਕੱਠੇ ਕੀਤੇ ਅਤੇ ਲਾਹੌਰ ਤੋਂ ਹਫ਼ਤਾਵਾਰੀ ਸੰਤ ਸੇਵਕ ਅਖਬਾਰ ਸ਼ੁਰੂ ਕਰ ਦਿੱਤਾ। ਇਹ ਅਖਬਾਰ ਮੁਫਤ ਵੰਡਿਆ ਜਾਂਦਾ ਸੀ। 7 ਫਰਵਰੀ 1921 ਦੇ ਦਿਨ ਮਹੰਤ ਨੇ ਆਪਣੇ ਬੰਦਿਆਂ ਅਤੇ ਹਮਾਇਤੀਆਂ ਦਾ ਇੱਕ ਇਕੱਠ ਗੁਰਦੁਆਰਾ ਜਨਮ ਸਥਾਨ ਦੀ ਹਦੂਦ ਦੇ ਵਿੱਚ ਬੁਲਾਇਆ। ਇਸ ਦੇ ਵਿੱਚ ਉਸਨੇ ਲਿਆਂਦੇ ਸਾਰੇ ਗੁੰਡੇ ਅਤੇ ਕਾਤਲਾਂ ਤੋਂ ਇਲਾਵਾ ਨਨਕਾਣਾ ਸਾਹਿਬ ਦੇ ਭੱਟੀ ਮੁਸਲਮਾਨ, ਬੇਦੀ ਕਰਤਾਰ ਸਿੰਘ, ਕੂਕਾ ਮੰਗਲ ਸਿੰਘ ਅਤੇ ਹੋਰ ਕਈ ਬੰਦੇ ਸ਼ਾਮਲ ਸਨ। ਇਹਨਾਂ ਸਾਰਿਆਂ ਨੇ ਕਸਮਾਂ ਖਾਧੀਆਂ ਕਿ ਅਕਾਲੀਆਂ ਦੇ ਨਾਲ ਲੜਾਈ ਦੀ ਸੂਰਤ ਦੇ ਵਿੱਚ ਉਹ ਸਾਰੇ ਮਹੰਤ ਦਾ ਸਾਥ ਦੇਣਗੇ। 20 ਫਰਵਰੀ 1921 ਦੇ ਦਿਨ ਜਦ ਮਹੰਤ ਨੇ 200 ਦੇ ਕਰੀਬ ਸਿੱਖ ਮਾਰ ਦਿੱਤੇ ਤਾਂ ਉਹਨਾਂ ਵਾਸਤੇ ਹੋਏ ਸਮਾਗਮ ਦੇ ਵਿੱਚ ਸਿੱਖਾਂ ਨੇ ਗੁਰਮਤਾ ਕੀਤਾ ਕਿ ਕਰਤਾਰ ਸਿੰਘ ਬੇਦੀ ਦਾ ਮੁਕੰਮਲ ਬਾਈਕਾਟ ਕੀਤਾ ਜਾਵੇ ਅਤੇ ਅੱਗੇ ਤੋਂ ਉਸ ਨੂੰ ਸਾਰੇ ਕਰਤਾਰ ਬੇਦੀਨ ਕਹਿਣ। ਜਦ ਉਸ ਦੀ ਬਹੁਤ ਬੇਇੱਜ਼ਤੀ ਹੋਣ ਲੱਗ ਪਈ ਤਾਂ ਉਸ ਨੇ 23 ਮਈ 1924 ਦੇ ਦਿਨ ਅਕਾਲ ਤਖਤ ਤੇ ਉਹ ਪੇਸ਼ ਹੋਇਆ ਅਤੇ ਭੁੱਲ ਬਖਸ਼ਾਈ। ਉਸ ਨੂੰ ਸਖਤ ਸਜ਼ਾ ਲਾਈ ਗਈ। 23 ਮਈ 1987 ਭੁਪਿੰਦਰ ਸਿੰਘ ਪੁੱਤਰ ਉਜਾਗਰ ਸਿੰਘ ਸਾਰੰਗ ਢਾਡੀ, ਜੋ ਸਿਰਫ 15 ਸਾਲ ਦਾ ਸੀ, 23 ਮਈ 1987 ਦੇ ਦਿਨ ਮਿੱਠੂ ਖੇਵਾ ਮੁਕਤਸਰ ਦੇ ਕੋਲ ਪੁਲਿਸ ਨੇ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। 23 ਮਈ 1999 ਦਿਨ ਪੰਜਾਬ ਪੁਲਿਸ ਨੇ ਹਰਭਜਨ ਸਿੰਘ ਵਾਸੀ ਸੁਰ ਸਿੰਘ ਵਾਲਾ ਅੰਮ੍ਰਿਤਸਰ ਅਤੇ ਦਰਸ਼ਨ ਸਿੰਘ ਵਾਸੀ ਸ਼ੂਸ਼ਕ ਫਰੀਦਕੋਟ ਨੂੰ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। 23 ਮਈ 1991 ਦੇ ਦਿਨ ਪੰਜਾਬ ਪੁਲਿਸ ਨੇ ਰਛਪਾਲ ਸਿੰਘ ਉਰਫ ਕਬੂਤਰ ਵਾਸੀ ਤੋਲਾ ਨੰਗਲ ਅੰਮ੍ਰਿਤਸਰ ਨੂੰ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ।
23 ਮਈ 1992 ਦਿਨ ਪੁਲਿਸ ਨੇ ਕਾਬਲ ਸਿੰਘ ਵਾਸੀ ਪਿੰਡ ਹਿਰਦੇਵਾਲ ਨੂੰ ਪੂਲਾ ਨਥਾਵਾਂ ਕੋਲ ਅਤੇ ਸ਼ਿੰਦਾ ਸਿੰਘ ਧੱਲੇਕੇ ਤੇ ਕਰਤਾਰ ਸਿੰਘ ਵਾਸੀ ਪਿੰਡ ਸਿੰਘਾਵਾਲਾ ਫਰੀਦਕੋਟ ਨੂੰ ਨਸੀਰਾਵਾਲ ਧਰਮਕੋਟ ਦੇ ਨੇੜੇ ਅਤੇ ਬਲਬੀਰ ਸਿੰਘ ਬੱਲੀ ਤੇ ਕਈ ਹੋਰ ਸਿੱਖ ਵੱਖ-ਵੱਖ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤੇ। 23 ਮਈ 1993 ਦਿਨ ਪੁਲਿਸ ਨੇ ਸੁਰਿੰਦਰ ਸਿੰਘ ਸ਼ਿੰਦਾ ਅਤੇ ਚਾਰ ਹੋਰ ਸਿੱਖ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤੇ। 23 ਮਈ 2014 ਦੇ ਦਿਨ ਪਾਕਿਸਤਾਨ ਦੇ ਇੱਕ ਦਰਜਨ ਦੇ ਕਰੀਬ ਸਿੱਖ ਬੈਨਰ ਚੁੱਕੀ ਪਾਕਿਸਤਾਨ ਦੀ ਪਾਰਲੀਮੈਂਟ ਦੇ ਕੰਪਲੈਕਸ ਦੇ ਵਿੱਚ ਜਾ ਵੜੇ ਅਤੇ ਉਹਨਾਂ ਨੇ ਪਾਕਿਸਤਾਨ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਹੁਰਮਤੀ ਦੀਆਂ ਘਟਨਾਵਾਂ ਦੇ ਦੋਸ਼ੀਆਂ ਦੇ ਖਿਲਾਫ ਸਖਤ ਐਕਸ਼ਨ ਲੈਣ ਵਾਸਤੇ ਧਰਨਾ ਮਾਰਿਆ। ਉਹਨਾਂ ਮੰਗ ਕੀਤੀ ਕਿ ਜਿਵੇਂ ਕੁਰਾਨ ਦੀ ਬੇਅਦਬੀ ਵਾਸਤੇ ਸਖਤ ਕਾਨੂੰਨ ਹੈ, ਉਵੇਂ ਹੀ ਗੁਰੂ ਗ੍ਰੰਥ ਸਾਹਿਬ ਦੀ ਬੇਹੁਰਮਤੀ ਕਰਨ ਵਾਲਿਆਂ ਵਾਸਤੇ ਸਖਤ ਸਜ਼ਾਵਾਂ ਵਾਲਾ ਕਾਨੂੰਨ ਬਣਾਇਆ ਜਾਣਾ ਚਾਹੀਦਾ ਹੈ। 23 ਮਈ 2014 ਦੇ ਦਿਨ ਪਿੰਡ ਮੱਲਪੁਰ ਅੜਕਾਂ ਹੁਸ਼ਿਆਰਪੁਰ ਦੇ ਵਿੱਚ ਮੱਲ ਸਿੰਘ ਗ੍ਰੰਥੀ ਨੇ ਕਿਹਾ ਕਿ ਸਮਾਧਾਂ ਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਗਲਤ ਨਹੀਂ ਹੈ। ਜੇ ਉੱਥੇ ਸਾਧ ਦੀ ਫੋਟੋ ਨਾ ਲੱਗੀ ਹੋਵੇ ਤਾਂ ਵੱਖਰੀ ਜਗ੍ਹਾ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਹੋਵੇ। ਹਾਲਾਂਕਿ ਪਹਿਲਾਂ ਅਕਾਲ ਤਖਤ ਦੇ ਜਥੇਦਾਰ ਇਸ ਦੇ ਬਾਰੇ ਐਲਾਨ ਕਰ ਚੁੱਕੇ ਨੇ ਕਿ ਕਿਸੇ ਵੀ ਸਮਾਧ ਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਹੋ ਸਕਦਾ। ਇਹ ਸੀ ਸਿੱਖ ਇਤਿਹਾਸ ਦੇ ਵਿੱਚ 23 ਮਈ ਦਾ ਦਿਨ। ਤੁਸੀਂ ਸੁਣਦੇ ਰਹੋ Punjabi Radio USA।